ਖੰਨੇ GT road ਤੇ ਕਸੀ ਧਰਨਾ ਲਗਾਇਆ ਹੈ। ਸਾਡੇ ਵਿੱਚ ਬਹੁਤ ਵਧੀਆ ਸੱਚਾ ਸੁੱਚਾ ਜਾਂ ਸੱਚੀ ਸੁੱਚੀ ਉੱਚੀ ਸੋਚ ਰੱਖਣ ਵਾਲਾ ਸਾਡਾ ਸਤਿਕਾਰਯੋਗ ਪਰਮ ਮਿੱਤਰ, ਸਾਡੇ ਇਲਾਕੇ ਦਾ ਮਾਣ ਹੈ Honey Sethi ਜੀ, PB 26 news channel ਵੱਲੋਂ ਸਰਬਜੀਤ ਸਿੰਘ ਨੀਟੂ ਵੱਲੋਂ ਤੁਹਾਡਾ welcome. ਤੁਸੀਂ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਪਹੁੰਚੇ ਹੋ, ਤੁਹਾਡੇ ਵੱਲੋਂ ਦੋ ਕੁ ਸ਼ਬਦ ਹੋ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੀਮਤੀ ਸਮਾਂ ਤਾਂ ਬਾਈ ਜੀ ਇਹਨਾਂ ਦਾ ਹੀ ਬਖਸ਼ਿਆ ਹੋਇਆ, ਇਹਨਾਂ ਦਾ ਅਸੀਂ ਅੰਨ ਖਾਂਦੇ, ਤਾਂ ਅੰਨ ਖਾ ਕੇ ਬਾਹਲੇ ਮੋਟੇ ਹੋਏ ਹੋਏ ਆ, ਹਨਾ। ਸੋ ਅਸੀਂ ਕਿਸਾਨਾਂ ਦਾ ਦੇਣ ਨਹੀਂ ਦੇ ਸਕਦੇ। ਜਿਹੜੇ ਵੀ ਇਹ ਵਪਾਰੀ ਵਰਗ ਜਾਂ ਕੋਈ ਹੋਰ ਬੰਦੇ ਜਿਹੜੇ ਨੈਗੇਟਿਵ ਸੋਚ ਹੀ ਰੱਖਦੇ ਨੇ, ਮੈਂ ਜ਼ਰੂਰ ਉਹਨਾਂ ਨੂੰ ਬੇਨਤੀ ਇੰਨੀ ਕਰਨਾ ਚਾਹੁੰਦਾ ਵੀ ਤੁਸੀਂ ਇਹ ਗੱਲ ਆਪਣੇ ਤੇ ਲਾ ਕੇ ਦੇਖੋ। ਜੇ ਹੁਣ ਮੈਂ ਦੁਕਾਨਦਾਰ ਹਾਂ, ਮੇਰੀ ਦੁਕਾਨ ਦੀ ਸੇਲ ਮੰਨ ਲਓ ਲੱਖ ਰੁਪਈਆ ਵਾ, ਜਿੱਦਣ ਉਹ 70,000 ਰਹਿ ਜਾਂਦੀ ਹੈ ਨਾ, ਮੇਰੀ ਜਾਨ ਨਿਕਲ ਜਾਂਦੀ ਹੈ। ਸੋ ਦੇਖੋ, ਇਹ ਰਾਤ ਰਾਤ ਜਾ ਕੇ ਆਪਾਂ ਤਾਂ ਸ਼ਟਰ ਚੱਕਣੇ ਆ, 10-10 ਹਜ਼ਾਰ ਦੀਆਂ ਕੁਰਸੀਆਂ ਤੇ ਬਹਿਣਾ ਹੈ, ਹਨਾ, ਆ ਕੇ ਆਪਾਂ ਲੀਡਰੀ ਕਰਨੀ ਹੈ। ਆਪਾਂ ਨੂੰ ਪੱਲੇਦਾਰ ਨੂੰ ਪੱਲੇਦਾਰ ਚਾਹੀਦੇ ਨੇ ਤੇ ਖਾਣ ਨੂੰ ਆਪਾਂ ਨੂੰ ਕਿਸਾਨ ਚਾਹੀਦੇ ਨੇ। ਫਿਰ ਆਪਾਂ ਨਾਲ ਖੜਨਾ ਨਹੀਂ। ਜਦੋਂ ਆਪਾਂ ਸਮਾਨ ਵੇਚਣਾ, ਉਦੋਂ ਆਪਾਂ ਕਹਿੰਦੇ ਆ ਕਿਸਾਨ ਆਪਣੇ ਭਰਾ ਨੇ, ਨੌ ਮਾਸ ਦਾ ਰਿਸ਼ਤਾ ਹੈ, ਜੱਟ ਸਾਡੇ ਭਾਈ ਨੇ। ਤੇ ਹੁਣ ਮੈਂ ਤੁਹਾਨੂੰ ਓਪਨਲੀ ਕੈਮਰੇ ਤੇ ਕਹਿਣਾ ਚਾਹੁੰਦਾ ਵੀ ਮੈਂ ਬਲੰਟਲੀ ਬੋਲਦਾ ਹੁੰਨਾ, ਕਈ ਸਾਡੇ ਸਮਾਜ ਦੇ ਬੰਦੇ ਹੀ ਮੇਰਾ ਕਰਦੇ ਰਹੇ, ਤੂੰ ਕੀ ਲੈਣ ਜਾਣਾ? ਬਾਈ ਜੀ, ਤੁਸੀਂ ਕਿਉਂ ਨਹੀਂ ਆਉਂਦੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿਉਂ ਨਹੀਂ ਆਉਂਦੇ? ਇਹ ਲੋਕਾਂ ਦਾ ਇਕੱਠ ਨਹੀਂ, ਇਹ ਵਿਹਲੇ ਨੇ? ਤੁਸੀਂ ਦੱਸੋ, ਜੇ ਕਿਸਾਨਾਂ ਨੂੰ ਮੁੱਲ ਮਿਲਣ ਲੱਗ ਜਾਵੇ ਨਾ ਉਰੇ ਜ਼ਮੀਨ ਦਾ, ਮੇਰਾ ਸ਼ੂਜ਼ ਹੈ, ਮੈਂ 800 ਦਾ ਲੈ ਕੇ ਆਉਣਾ, ਮੈਂ 1100 ਦਾ ਵੇਚਦਾ, ਮੇਰੀ ਮਰਜ਼ੀ ਹੈ। ਜੇ ਕੋਈ ਮੈਨੂੰ 1000 ਕਹਿੰਦਾ, ਬਾਈ ਜੇ ਮੇਰਾ ਦਿਲ ਹੋਊ ਮੈਂ ਦਊਂਗਾ, ਨਹੀਂ ਹੋਊਗਾ ਮੈਂ ਨਹੀਂ ਦਊਂਗਾ। ਜੇ ਇਹਨਾਂ ਨੂੰ ਆਪਣੀ ਫਸਲ ਦਾ ਵੀਰੇ ਮੁੱਲ ਮਿਲ ਜਵੇ, ਜੋ ਇਹ ਹੱਕ ਮੰਗ ਰਹੇ ਨੇ ਉਹ ਮਿਲ ਜਾਣ, ਤਾਂ ਇਹਨਾਂ ਦੇ ਬੰਦੇ ਬੱਚੇ ਬਾਹਰ ਨਾ ਜਾਣ। ਜਿਨ੍ਹਾਂ ਨਾਲ ਅਸੀਂ 20-20 ਸਾਲ ਰਹੇ ਹਾਂ, ਮੰਨ ਲਓ ਪਹਿਲੀ ਕਲਾਸ ਤੋਂ ਪੜ੍ਹ ਕੇ BA ਕਾਲਜਾਂ ਤੱਕ ਕਰੀ ਹੈ, ਜਦੋਂ ਅਸੀਂ ਉਹ ਬੰਦਾ ਬਾਹਰ ਚਲੇ ਜਾਂਦਾ, ਤੁਸੀਂ ਮੰਨੋਗੇ ਵੀ ਉਹ ਸ਼ਾਇਦ ਇਹ ਕਦੀ ਕਿਸੇ ਵਿਆਹ ਸਮਾਗਮ ਤੇ ਆਵੇ ਨਾ ਆਵੇ, ਉਦੋਂ ਵੀ ਬੰਦੇ ਬਿਜ਼ੀ ਹੁੰਦੇ ਨੇ। ਇੱਕ ਨਾ ਬੰਦੇ ਨੂੰ ਵਿਛੜਨ ਲਈ ਵੀ ਪੈਸਿਆਂ ਦਾ ਬੜਾ ਯੋਗਦਾਨ ਹੈ। ਮੇਰੇ ਕਈ ਯਾਰ ਦੋਸਤ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੇ। ਮੈਂ ਗੱਲ ਇਹ ਕਰਨੀ ਚਾਹੁੰਦਾ, ਉਹਨਾਂ ਨਾਲ ਮੈਂ 10-10 ਸਾਲ ਰਿਹਾ ਹੋਇਆ ਔਰ ਉਹਨਾਂ ਨੂੰ ਹੁਣ ਮੈਂ 5-5 ਸਾਲ ਦਾ ਮਿਲਿਆ ਹੀ ਹੈ ਨਹੀਂ। ਸਿਰਫ WhatsApp ਤੇ ਕਾਲ ਕਰਦੇ ਆ, ਉੱਧਰਲਾ ਟਾਈਮ ਹੋਰ ਹੁੰਦਾ। ਜੇ ਸਾਨੂੰ ਸਾਡਾ ਮੁੱਲ ਮਿਲਣ ਲੱਗ ਜਵੇ ਨਾ, ਜੇ ਕਿਸਾਨ ਭਰਾਵਾਂ ਨੂੰ ਉਹਨਾਂ ਦੀ ਚੀਜ਼, ਜਿਵੇਂ ਸੇਠੀ ਨੂੰ ਹੱਕ ਆਪਣੇ ਬੂਟ ਲਿਆ ਕੇ ਵੇਚਣ ਦਾ, ਜਿੰਨੇ ਦੇ ਵੇਚਦਾ, ਬੜਿਆਂ ਨੂੰ ਗੱਲਾਂ ਚੁੱਭਦੀਆਂ ਨੇ, ਚੁੱਭਣ। ਮੈਂ ਤਾਂ ਇਹ ਕਹਿੰਦਾ, ਇੱਦਾਂ ਹੀ ਬੋਲਦਾ ਤੇ ਮੈਨੂੰ ਇੱਦਾਂ ਹੀ, ਜੇ ਇਹਨੂੰ ਕੋਈ ਬੰਦਾ ਕਹਿੰਦਾ ਇਹ ਬੇਅਕਲੀ ਵਾਂਗੂ ਬੋਲਦਾ, ਤੇ ਬੰਦਾ ਥੋੜ੍ਹਾ ਜਿਹਾ ਬੇਅਕਲ ਹੋਣਾ ਚਾਹੀਦਾ, ਉਹ ਸਵਾਲ ਸਾਹਮਣੇ ਨਾਲ ਗੱਲ ਕਰਨ ਲੱਗੇ ਥੋੜ੍ਹਾ ਜਿਹਾ ਹਿਸਾਬ ਜੇ 'ਚ ਰਹਿੰਦਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ, ਜਿਨ੍ਹਾਂ ਨੂੰ ਮਹਾਰਾਜ ਨੇ ਅਹੁਦੇ ਬਖਸ਼ੇ ਹੋਏ ਨੇ, ਜਿਨ੍ਹਾਂ ਨੂੰ ਕੁਰਸੀਆਂ ਦਿੱਤੀਆਂ ਨੇ, ਅੱਜ ਤੁਹਾਡੇ ਹੱਥ ਪਾਵਰ ਹੈ, ਪਰ ਗੁਰੂ ਸਾਹਿਬ ਤੋਂ ਉੱਤੇ ਕੋਈ ਨਹੀਂ ਹੈਗਾ। ਗੁਰੂ ਸਾਹਿਬ ਸਭ ਕੁਝ ਦੇਖਦੇ ਪਏ ਨੇ, ਅਸੀਂ ਕੋਈ ਵਿਹਲੇ ਨਹੀਂ। ਮੇਰਾ ਵੀ ਬਿਜ਼ਨਸ ਆ, ਮੈਂ ਆਹ ਕੁਛ ਛੱਡ ਕੇ ਮੈਂ ਦੂਜੀ ਤੀਜੀ ਵਾਰ ਫੇਰ ਚੱਲਿਆ ਵਾਂ, ਠੀਕ ਹੈ, ਕਿਸੇ ਤੇ ਕੋਈ ਅਹਿਸਾਨ ਨਹੀਂ, ਪਰ ਮੈਂ ਅਹਿਸਾਨ ਫਰਮੋਸ਼ ਨਹੀਂ ਹੈਗਾ। ਜੇ ਮੈਂ ਛੋਟੇ ਹੁੰਦੇ ਤੋਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਆਪਣੇ ਭਰਾ ਭੈਣ ਕਹਿੰਦਾ ਰਿਹਾ, ਆਪਣੇ ਯਾਰ ਦੋਸਤ ਕਹਿੰਦਾ ਰਿਹਾ, ਵਿਆਹ ਸ਼ਾਦੀ ਭੋਗ ਖੁਸ਼ੀ ਗਮੀ ਤੇ ਆਉਂਦਾ ਰਿਹਾ, ਤੇ ਅੱਜ ਵੀ ਗਮੀ ਹੈ।
ਇਹਨੂੰ ਅਸੀਂ ਖੁਸ਼ੀ 'ਚ ਤਬਦੀਲ ਕਰਨਾ। ਸਾਰੇ ਸਾਡਾ ਸਾਥ ਦਿਓ ਤੇ ਥੋੜਾ ਗੱਲ ਨੂੰ ਸਮਝੋ। ਜੇ ਸ਼ਹਿਰ ਵਾਸੀਆਂ ਦੀ ਮੈਂ ਗੱਲ ਕਰਨੀ ਚਾਹੁੰਦਾ, ਬੜੇ ਸ਼ਹਿਰ ਦੇ ਬੰਦੇ ਇੰਨੀ ਗੱਲ ਕਹਿੰਦੇ ਹੁੰਦੇ ਨੇ ਵੀ ਕੀ ਲੋੜ ਆ ਧਰਨੇ ਦੀ। ਤੁਹਾਡੀ ਭਾਸ਼ਾ 'ਚ ਤੁਹਾਨੂੰ ਮੈਂ ਸਮਝਾ ਦਿੰਨਾ, ਜਿਹੜਾ ਰਾਸ਼ਨ ਤੁਸੀਂ 15,000 ਰੁਪਏ ਦਾ ਲੈਂਦੇ ਹੋ, ਜਿਹੜੀ ਕਣਕ 1800 ਰੁਪਏ ਨੂੰ 100 ਕਿਲੋ ਦਾ ਰੇਟ ਆ, ਉਹਨਾਂ ਦੀ ਭਾਸ਼ਾ 'ਚ ਦੱਸਦਾ, ਆਪਾਂ ਥੈਲੀ ਲੈਂਦੇ ਆ 450 ਰੁਪਏ ਨੂੰ, ਬਾਈ ਜੀ ਉਹਦਾ ਰੇਟ 4500 ਹੋ ਗਿਆ। 18 18 3600 ਤੇ ਨਾਲ 900 ਹੋਰ 4500, 2.5 ਤੋਂ 3 ਗੁਣਾ ਤੇ ਅਗਲੇ ਮਾਰਜਨ ਲੈ ਕੇ ਵੇਚਦੇ ਪਏ ਨੇ। ਜੇ ਕਿਸਾਨਾਂ ਨੂੰ ਸਹੀ ਆਪਣਾ ਰੇਟ ਮਿਲਣ ਲੱਗ ਜਾਵੇ ਤਾਂ ਇਹ ਰੇਟ ਤੁਹਾਡਾ ਜਿਹੜਾ ਮਹੀਨੇ ਦਾ 4 ਬੰਦਿਆਂ ਦਾ ਰਾਸ਼ਨ 12,000 ਦਾ ਨਾ, ਮੇਰੇ ਤੋਂ ਲਿਖ ਕੇ ਲੈ ਲਓ ਕਾਗਜ਼ ਕਾਗਜ਼ ਤੇ, ਤੁਹਾਡਾ 6000 ਦਾ ਰਹਿਣਾ। ਤੁਹਾਡਾ ਫਾਇਦਾ ਨਹੀਂ ਯਾਰ ਇਹ, ਤੁਹਾਡਾ ਫਾਇਦਾ ਨਹੀਂ ਇਹ। ਤੇ ਫਿਰ ਇਹ ਗੱਲ ਨੂੰ ਸਮਝੋ, ਅਸੀਂ ਵਿਹਲੇ ਥੋੜ੍ਹੀ ਆ। ਜੱਟਾਂ ਦੇ ਬਰਾਬਰ ਤਾਂ ਅਸੀਂ ਜਿੰਮ ਲਾਉਨੇ ਆ। ਮੈਂ ਤੁਹਾਨੂੰ ਉਦੋਂ ਐਗਜ਼ਾਮਪਲ ਦਿੱਤੀ ਸੀਗੀ ਨਿਊਜ਼ ਤੇ, ਅਸੀਂ ਨਾ ਜਿੰਮ ਲਾਉਨੇ ਆ, 150 200 ਦੀ ਸਕੈਟ ਲਾ ਦਿੰਨੇ ਆ, ਵੀਡੀਓ ਪਈਆਂ ਮੈਂ ਦਿਖਾ ਦਾਂਗੇ ਦੇਖਣ ਨੂੰ। ਚਲੋ ਅਸੀਂ ਅਨਫਿਟ ਲੱਗਦੇ ਹਨਾ, ਪਰ ਮੇਰੇ ਨਾਲ ਚੀਮਾ ਹੁੰਦਾ, ਉਹ ਮੈਨੂੰ ਮੈਂ ਉਹਨੂੰ ਚੌੜ ਚ ਕਿਹਾ, ਜਿਵੇਂ ਆ ਗਿੱਲ ਖੜਾ ਮੇਰੇ ਨਾਲ ਹਨਾ, ਵੀ ਲੈ ਮੈਂ ਕਹੀ ਚਲਾਉਣਾ, ਸਹੁੰ ਬਰਾਬਰ ਆ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ, ਮੇਰੇ ਤੋਂ 3 ਮਿੰਟ ਕਹੀ ਨਹੀਂ ਚੱਲੀ, ਅਸੀਂ ਜਿੰਮ 'ਚ ਚੀਕਾਂ ਮਾਰੀ ਨਾ ਆਹੋ ਹਨਾ।
ਨਹੀਂ ਚੱਲਦੀ।
ਸੋ ਕਹਿਣ ਦਾ ਮਤਲਬ ਇਹਨਾਂ ਦੀ ਕਮਾਈ ਬੜੀ ਬਹੁਤ ਉਹ ਹੈ, ਇਹਨਾਂ ਨੂੰ ਟਿੱਚਰਾਂ ਨਾ ਕਰੋ, ਇਹਨਾਂ ਦੇ ਨਾਲ ਖੜੋ, ਇਹ ਆਪਣੇ ਹੀ ਭਰਾ ਭੈਣ ਹੈ। ਫਿਰ ਇਹ ਗੱਲ ਸਮਝੋ, ਜਦੋਂ ਕੱਲ ਨੂੰ ਤੁਹਾਨੂੰ ਲੋੜ ਹੋਊ ਕਿਸੇ ਨੇ ਨਹੀਂ ਖੜਨਾ ਹੈਗਾ।
ਇੱਕ ਮੀਟਿੰਗ ਹੈ, ਉਸ ਤੋਂ ਬਾਅਦ ਕੀ ਮੁੱਦਾ ਹੈ?
ਬਸ ਅਸੀਂ ਤਾਂ ਕਹਿੰਦੇ ਸਾਨੂੰ ਹੁਣ ਕਹਿ ਦੇਣ ਮੰਗਾਂ ਮੰਨ ਲਈਆਂ, ਅਸੀਂ ਇੱਥੋਂ ਹੀ ਮੁੜ ਜੰਨੇ, ਅਸੀਂ ਪਾਗਲ ਥੋੜ੍ਹੀ ਆ ਵੀ ਉੱਥੇ ਜਾ ਕੇ ਬੈਠਾਂਗੇ। ਜਿਨ੍ਹਾਂ ਦੇ ਘਰੇ 10-10 20-20 ਹਜ਼ਾਰ ਦੇ ਬੈੱਡ ਨੇ, ਜਿਨ੍ਹਾਂ ਦੇ ਘਰੇ ਸਾਰੀਆਂ ਫੈਸਿਲਿਟੀਆਂ ਨੇ, ਉਹ ਸੜਕਾਂ 'ਤੇ ਸੌਂਦੇ ਚੰਗੇ ਲੱਗਦੇ ਨੇ? ਸਾਨੂੰ ਚਾਅ ਆਉਂਦਾ ਕੋਈ ਸੜਕਾਂ 'ਤੇ ਸੌਣ ਦਾ? ਤੁਸੀਂ ਦੱਸੋ ਬਾਈ, ਤੁਸੀਂ ਕਿਤੇ ਘੰਟਾ ਸੜਕ 'ਤੇ ਕੱਢ ਸਕਦੇ ਹੋ ਪੱਤਰਕਾਰ ਸਾਹਿਬ? ਨਹੀਂ ਕੱਢ ਸਕਦੇ ਨਾ। ਇਹ ਦਰਦ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਸਾਨੂੰ ਵਿਹਲੜ ਨਾ ਦੱਸੋ। ਤੁਸੀਂ ਸਾਡਾ ਸਾਥ ਦੇਣਾ ਨਾ ਦਿਓ, ਪਰ ਸਾਨੂੰ ਟਿੱਚਰ ਨਾ ਕਰੋ ਯਾਰ। ਰੋਜ਼ 2-4 ਬੰਦੇ ਮਿਲਦੇ ਨੇ ਉੱਥੇ, ਤੁਸੀਂ ਕੀ ਲੈਣ ਜਾਂਦੇ ਹੋ? ਵੀਰੇ ਉਹਦਾ ਨੰਬਰ ਬਣਾਉਣ ਜਾਂਦੇ ਆ। ਪਰਸੋਂ ਮੇਰੇ ਲੱਤ ਤੇ ਲੱਗੀ ਹੈ ਵੀਰੇ ਰਬੜ ਦੀ ਗੋਲੀ, ਚਾਹੇ ਉਹ ਰਬੜ ਦੀ ਸੀਗੀ ਪਰ ਖਾ ਕੇ ਦੇਖ ਲਓ ਫਿਰ ਜਾਨ ਨਿਕਲ ਜੂ ਪਤਾ। ਵੀਰੇ ਪੈਰਾਂ 'ਚੋਂ ਸਮੈਲ, ਅੱਖਾਂ 'ਚੋਂ ਹੰਝੂ, ਅਸੀਂ ਫੇਰ ਚੱਲੇ ਹਾਂ, ਘਰੇ ਦੱਸ ਕੇ ਆਏ, ਉਦਣ ਮੈਂ ਨਹੀਂ ਦੱਸ ਕੇ ਆਇਆ। ਚਾਹੇ ਅਸੀਂ ਮਹਾਜਨ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ, ਠੀਕ ਹੈ, ਪਰ ਮੇਰਾ ਮਤਲਬ ਇਹ ਹੈ ਮੈਂ ਉਹਨਾਂ ਨੂੰ ਵੀ ਸਮਝਾਉਣਾ ਵੀ ਧਰਨੇ ਦੀ ਕੀ ਲੋੜ ਆ ਯਾਰ, ਜਿਹੜੇ ਨਹੀਂ ਜਾਂਦੇ ਉਹ ਵੀ ਜਾਓ। ਤੁਸੀਂ 30 ਦਿਨ ਦੇ ਵਿੱਚੋਂ ਅੱਜ ਕਿਸਾਨਾਂ ਨੇ ਕਹਿਤਾ ਵੀ ਦੁਕਾਨਾਂ ਬੰਦ ਨੇ, ਜਾਨ ਨਿਕਲੀ ਪਈ ਆ ਸਾਰਿਆਂ ਦੀ। ਪੰਜਾਬੀ 'ਚ ਜੇ ਕਹਿ ਦਈਏ ਨਾ, ਮੈਂ ਕਹਿੰਦਾ ਜਾਨ ਨਿਕਲੀ ਪਈ ਆ ਸਾਰਿਆਂ ਦੀ ਵੀ ਇਹ ਕਿੱਥੋਂ ਆ ਗਏ, ਇਹ ਕਿਉਂ ਖੜੇ ਨੇ। ਇਹ ਵਿਹਲੜ ਨਹੀਂ ਹੈਗੇ, ਇਹ ਆਪਣਾ ਦਰਦ, ਆਪਣੀ ਆਵਾਜ਼ ਉਠਾਉਣੀ ਚਾਹੁੰਦੇ ਨੇ। ਸੜਕਾਂ ਕੋਈ ਸਾਡੇ ਘਰਾਂ ਵਾਸਤੇ ਨਹੀਂ, ਸਾਡੇ ਕੋਲ ਵਧੀਆ ਘਰ ਨੇ ਸੌਣ ਲਈ, ਰਹਿਣ ਲਈ ਗੱਡੀਆਂ ਨੇ, ਸਭ ਕੁਛ ਆ ਗੁਰੂ ਮਹਾਰਾਜ ਦਿੱਤਾ, ਪਰ ਫਸਲਾਂ ਦਾ ਮੁੱਲ ਨਹੀਂ। ਜਿੱਦਣ ਫਸਲਾਂ ਦਾ ਮੁੱਲ ਮਿਲਣ ਲੱਗ ਗਿਆ, ਉਦਣ ਬਾਈ ਜੀ ਸਾਡੇ ਬੱਚੇ ਵੀ ਨਹੀਂ ਬਾਹਰ ਜਾਣਗੇ, ਤੇ ਜਿਹੜੇ 10-10 ਸਾਲ ਦੇ ਸਾਡੇ ਯਾਰ ਦੋਸਤ ਬਾਹਰ ਨੇ ਉਹ ਵੀ ਸਾਡੇ ਨਾਲ ਰਹਿਣਗੇ, ਇੱਥੇ ਮੁੱਲ ਮਿਲੂਗਾ। ਜੇ ਮੇਰੇ ਬੂਟਾਂ ਦਾ ਮੁੱਲ ਮਿਲਦਾ, ਮੈਂ ਆਪਣਾ ਮੁੰਡਾ ਨਹੀਂ ਨਾ ਬਾਹਰ ਭੇਜੂੰਗਾ ਬਾਈ ਜੀ, ਨਹੀਂ ਭੇਜੂੰਗਾ ਨਾ। ਹੁਣ ਐਂਬੂਲੈਂਸ ਜਾ ਰਹੀ ਹੈ ਪਿੱਛੇ, ਮੈਂ 3 ਮੁੰਡੇ ਚੱਕ ਕੇ ਆਇਆ, ਠੀਕ ਹੈ, ਉਹਨਾਂ ਨੂੰ ਸੈਟਲ ਕਰਕੇ ਆਇਆ, 20 ਮਿੰਟ ਬਾਅਦ ਚੱਲੀ ਹੈ। ਤੁਸੀਂ ਦੇਖੋ ਕਿੰਨੀ ਕੁ ਵਧੀਆ ਸਿਸਟਮ ਆ ਉਰੇ। ਹਰੇਕ ਪਾਰਟੀਆਂ ਆਉਂਦੀਆਂ ਨੇ, ਸਾਡੇ 'ਤੇ ਦਾਅਵਾ ਕਰਦੀਆਂ, ਲੱਕੜ ਦਾ ਮੁੰਡਾ ਦਿੰਦੀਆਂ, ਚਲੇ ਜਾਂਦੀਆਂ ਨੇ। ਮੈਂ ਇੰਨੀ ਕੁ ਬੇਨਤੀ ਨਾਲ ਆਪਣੀ ਗੱਲ ਸਮਾਪਤ ਕਰਨੀ ਚਾਹੁੰਦਾ ਵੀ ਬਾਈ ਜੀ ਸਾਡਾ ਸਾਥ ਦਿਓ, ਸਾਨੂੰ ਟਿੱਚਰਾਂ ਨਾ ਕਰੋ, ਅਸੀਂ ਸੱਚੀ 'ਚ ਦਰਦ 'ਚ ਹਾਂ। ਚਾਹੇ ਮੈਂ ਕਿਸਾਨ ਆ, ਮੇਰੇ ਕੋਲ ਜ਼ਮੀਰ ਹੈਗੀ ਹੈ, ਜ਼ਮੀਨ ਨਹੀਂ ਹੈਗੀ, ਪਰ ਇਹਨਾਂ ਭਰਾਵਾਂ ਦਾ ਦਿੱਤਾ ਸਾਰਾ ਕੁਛ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ।
Honey Sethi ਜੀ ਨੇ ਬਹੁਤ ਵਧੀਆ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ।
ਵੀ ਦੋ ਟਿੱਚਰਾਂ ਨਾ ਕਰੋ। ਮੈਂ ਵੱਖ-ਵੱਖ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ।